ਲਾਇਆ ਤੇ ਮੇਰੇ ਘਰ ਦੇ ਅੰਦਰ ਹੀ ਵੜ ਗਏ, ਬੇਟੀ ਨੂੰ ਧੱਕਾ ਮਾਰਿਆ ਤੇ ਮੇਰੇ ਚਪੇੜਾਂ ਤੇ ਘੁਸਨ ਮਾਰਨ ਲੱਗ ਪਏ।
ਮਤਲਬ ਨਾਲ ਕੋਈ ਬੰਦੇ ਸੀਗੇ, ਉਹਨਾਂ ਨੇ ਇੱਕ ਅੱਧੀ ਚਪੇੜ ਮਾਰੀ, ਪਰ ਅੰਮ੍ਰਿਤਪਾਲ ਮੈਂ ਮੈਂ ਜੇ ਮੇਰੇ ਵੱਲੋਂ ਕੋਈ ਇੰਸੀਡੈਂਟ ਹੋਇਆ, ਮੈਂ ਮਾਰੀ ਆ, ਉਹਨੂੰ ਉਹਦੇ ਬਿਆਨ ਲੈ ਲਓ।
ਇਹ ਮਾਰਨ ਲੱਗ ਪਏ ਤੇ ਰਾਣਾ ਅੰਮ੍ਰਿਤਪਾਲ ਕਹਿੰਦਾ ਕੁੱਟੋ ਇਹਨੂੰ ਫੜ ਕੇ।
ਇਹ ਦੀਪਕ ਵਰਮਾ ਜੀ ਨੂੰ ਪੁੱਛੋ ਕਿਹੜੇ ਪਰਮਾਤਮਾ ਨੂੰ ਮੰਨਦੇ ਆ, ਕਿਹੜੇ ਰੱਬ ਨੂੰ, ਉਹਨਾਂ ਕੋਲ ਜੇ ਅੰਮ੍ਰਿਤਪਾਲ ਨੇ ਤੈਨੂੰ ਹੱਥ ਵੀ ਲਾਇਆ ਹੋਵੇ।
ਉਹਨਾਂ ਦੇ ਵੀ ਗਲ ਪੈ ਗਏ, ਸਾਰਿਆਂ ਨੂੰ ਗਾਲਾਂ ਕੱਢੀਆਂ ਤੇ ਮੈਨੂੰ ਜਾਨੋਂ ਮਾਰਨ ਦੀ ਇਹਨੇ ਧਮਕੀ ਦਿੱਤੀ। ਫਿਰ ਇਹਨਾਂ ਨੇ ਇੱਕ ਬੰਦੇ ਨੇ ਕਿਹਾ ਪਿਸਤੌਲ ਕੱਢ ਕੇ ਲਿਆ, ਕਹਿੰਦਾ ਹੁਣੇ ਹੀ ਠੋਕ ਦਿੰਦੇ ਇਹਨਾਂ ਨੂੰ, ਤੇ ਆ ਕੇ ਮੇਰੇ ਗਲ ਪੈ ਗਏ ਤੇ ਮੈਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ। ਇਹਨਾਂ ਨੇ ਕਿਹਾ ਹੁਣ ਚੱਲੇ ਦੁਬਾਰਾ ਫਿਰ ਤੈਨੂੰ ਕੁੱਟਾਂਗੇ, ਧਮਕੀ ਤੈਨੂੰ ਦੇਵਾਂਗੇ। ਮੈਨੂੰ ਵੀ ਦਿੱਤੀ ਹੈ ਤੇ ਸਾਰੇ ਬੰਦੇ ਪਾਰਟੀ ਦੇ ਬੰਦੇ ਸੀਗੇ, ਉਹਨਾਂ ਨੂੰ ਧਮਕੀਆਂ ਦੇ ਕੇ ਗਏ ਨੇ।
ਲੋਕ ਸਭਾ ਚੋਣਾਂ ਦੇ ਵਿੱਚ ਪੰਜਾਬ ਦੇ ਵਿੱਚ ਭਾਜਪਾ ਨੂੰ ਇੱਕ ਵੀ ਸੀਟ ਨਾ ਆਉਣਾ ਜਿੱਥੇ ਭਾਜਪਾ ਲਈ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ, ਤਾਂ ਦੂਜੇ ਪਾਸੇ ਭਾਜਪਾ ਆਗੂਆਂ ਦੇ ਆਪਸੀ ਝਗੜਿਆਂ ਨੇ ਭਾਜਪਾ ਦੇ ਲਈ ਹੋਰ ਕਈ ਤਰ੍ਹਾਂ ਦੀਆਂ ਚੁਣੌਤੀਆਂ ਖੜੀਆਂ ਕਰ ਦਿੱਤੀਆਂ ਨੇ। ਅਜਿਹਾ ਮਾਮਲਾ ਫਿਰੋਜ਼ਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਵਾਰ ਫਿਰ ਤੋਂ ਭਾਜਪਾ ਦੇ ਟਕਸਾਲੀ ਆਗੂ ਨੇ ਜਿੱਥੇ ਭਾਜਪਾ ਦੇ ਟਕਸਾਲੀ ਆਗੂ ਨੇ ਨਵੇਂ-ਨਵੇਂ ਭਾਜਪਾ 'ਚ ਗਏ ਆਗੂ ਦੇ ਉੱਤੇ ਕਈ ਤਰ੍ਹਾਂ ਦੇ ਇਲਜ਼ਾਮ ਲਗਾ ਦਿੱਤੇ ਨੇ। ਇਹ ਦੋਸ਼ ਭਾਜਪਾ ਦੇ ਸਾਬਕਾ ਮੰਡਲ ਪ੍ਰਧਾਨ ਇਹ ਦੋਸ਼ ਭਾਜਪਾ ਦੇ ਸਾਬਕਾ ਮੰਡਲ ਪ੍ਰਧਾਨ ਦੀਪਕ ਵਰਮਾ ਨੇ ਲਗਾਏ ਨੇ ਅਤੇ ਦੋਸ਼ ਕਿਸੇ ਹੋਰ ਤੇ ਨਹੀਂ ਬਲਕਿ ਅੰਮ੍ਰਿਤਪਾਲ ਸਿੰਘ ਤੇ ਲਗਾਏ ਗਏ ਨੇ। ਇਹ ਅੰਮ੍ਰਿਤਪਾਲ ਸਿੰਘ ਰਾਣਾ ਗੁਰਮੀਤ ਸਿੰਘ ਸੋਢੀ ਹੋਰਾਂ ਦਾ ਪੀਏ ਦੱਸਿਆ ਜਾ ਰਿਹਾ ਹੈ, ਜਿਸ ਉੱਤੇ ਆਪਣੇ ਸਾਥੀਆਂ ਦੇ ਨਾਲ ਉਹਨਾਂ ਦੇ ਘਰ ਜਾ ਕੇ ਕੁੱਟਮਾਰ ਕਰਨ ਦਾ ਦੋਸ਼ ਲੱਗਿਆ। ਖੈਰ, ਪਹਿਲਾਂ ਦੀਪਕ ਵਰਮਾ ਦਾ ਬਿਆਨ ਸੁਣ ਲੈਂਦੇ ਹਾਂ, ਉਸ ਤੋਂ ਬਾਅਦ ਤੁਹਾਨੂੰ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਸਪਸ਼ਟੀਕਰਨ ਵੀ ਸੁਣਾਵਾਂਗੇ।
ਕੀ ਪੂਰਾ ਮਾਮਲਾ ਹੋਇਆ ਜੀ ਤੇ ਕਿਹਨੇ ਤੁਹਾਨੂੰ ਹਿੱਟ ਕੀਤਾ ਔਰ ਤੁਸੀਂ ਕੀ ਬੀਜੇਪੀ ਦੇ ਕੀ ਹੋ?
ਮੈਂ ਦੀਪਕ ਵਰਮਾ ਮੇਰਾ ਨਾਮ ਹੈ, ਐਕਸ ਪ੍ਰੈਜ਼ੀਡੈਂਟ ਬੀਜੇਪੀ ਮੈਂ ਹੈਗਾ ਤੇ ਅੱਜ ਚਾਲੀ ਸਾਲ ਤੋਂ ਮੈਂ ਪਾਰਟੀ ਦੀ ਸੇਵਾ ਕਰ ਰਿਹਾ, ਪਾਰਟੀ ਨਾਲ ਖੜਾ, ਪੂਰਾ ਪਰਿਵਾਰ ਮੇਰਾ ਅੱਜ ਤੱਕ ਪਾਰਟੀ ਦੀ ਸੇਵਾ ਕਰਦਾ ਰਿਹਾ। ਅੱਜ ਸਵਾ ਛੇ ਵਜੇ ਅੰਮ੍ਰਿਤਪਾਲ ਪੀਏ ਰਾਣਾ ਸੋਢੀ ਦਾ ਮੇਰੇ ਕੋਲ ਫੋਨ ਆਇਆ ਤੇ ਮੈਨੂੰ ਧਮਕੀਆਂ ਦਿੱਤੀਆਂ ਤੇ ਕਹਿੰਦੇ ਤੁਸੀਂ ਪਾਰਟੀ ਦੇ ਬਰਖਲਾਫ ਗੱਲ ਕੰਮ ਕੀਤਾ। ਮੈਂ ਕਿਹਾ ਮੈਂ ਬਿਲਕੁਲ ਪਾਰਟੀ ਦੇ ਨਾਲ ਖੜਾ ਤੇ ਪਾਰਟੀ ਦੇ ਨਾਲ ਹੀ ਕੰਮ ਕੀਤਾ। ਉਸ ਤੋਂ ਬਾਅਦ ਸਵਾ ਅੱਠ ਵਜੇ, ਅੱਠ ਵੱਜ ਕੇ ਪੰਜ ਮਿੰਟ ਤੇ ਮੈਂ ਮੰਦਿਰੋਂ ਆ ਰਿਹਾ ਸੀ, ਬੇਟੀ ਮੇਰੇ ਨਾਲ ਸੀ ਮੇਰੀ। ਉਹ ਮੈਂ ਘਰ ਦੇ ਅੰਦਰ ਮੋਟਰਸਾਈਕਲ ਲਾਇਆ ਤੇ ਮੇਰੇ ਘਰ ਦੇ ਅੰਦਰ ਹੀ ਵੜ ਗਏ, ਬੇਟੀ ਨੂੰ ਧੱਕਾ ਮਾਰਿਆ ਤੇ ਮੇਰੇ ਚਪੇੜਾਂ ਤੇ ਘੁਸਨ ਮਾਰਨ ਲੱਗ ਪਏ। ਚਾਰ ਬੰਦੇ ਤਾਂ ਇਹ ਸੀਗੇ, ਅੰਮ੍ਰਿਤਪਾਲ ਸੀਗਾ ਤੇ ਤਿੰਨ ਬੰਦੇ, ਉਹ ਨਾਮ ਉਹਨਾਂ ਦਾ ਲਿਖਾਇਆ ਦਰਖਾਸਤ ਦੇ ਵਿੱਚ। ਇਹ ਮਾਰਨ ਲੱਗ ਪਏ, ਰਾਣਾ ਅੰਮ੍ਰਿਤਪਾਲ ਕਹਿੰਦਾ ਕੁੱਟੋ ਇਹਨੂੰ ਫੜ ਕੇ। ਉਸ ਤੋਂ ਬਾਅਦ ਜਦੋਂ ਪਾਰਟੀ ਵਰਕਰਾਂ ਨੂੰ ਪਤਾ ਲੱਗਿਆ ਤਾਂ ਉਹ ਮੇਰੇ ਘਰ ਆ ਗਏ। ਪਾਰਟੀ ਵਰਕਰ ਘਰ ਆ ਗਏ, ਥੱਲੇ ਆਏ ਤੇ ਬਜਾਜ ਸਾਹਿਬ, ਦਵਿੰਦਰ ਬਜਾਜ ਜੀ ਐਕਸ ਜ਼ਿਲ੍ਹਾ ਪ੍ਰਧਾਨ, ਉਹਨਾਂ ਦੇ ਵੀ ਗਲ ਪੈ ਗਏ, ਸਾਰਿਆਂ ਨੂੰ ਗਾਲਾਂ ਕੱਢੀਆਂ ਤੇ ਮੈਨੂੰ ਜਾਨੋਂ ਮਾਰਨ ਦੀ ਇਹਨੇ ਧਮਕੀ ਦਿੱਤੀ। ਅੰਮ੍ਰਿਤਪਾਲ ਨੇ ਇੱਕ ਬਖਸ਼ੀਸ਼ ਹੈਗਾ ਕੀ ਨਾਮ ਚਾਰ ਦਿਨ ਨਾਮ ਦਰਖਾਸਤ ਦਿੱਤਾ ਉਹਨਾਂ ਦਾ ਨਾਮ।
ਉਹਨਾਂ ਨੇ ਗਾਲਾਂ ਕੱਢੀਆਂ ਤੇ ਮੈਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ।
ਕੀ
ਤੇ ਫਿਰ ਇਹਨਾਂ ਨੇ ਇੱਕ ਬੰਦੇ ਨੇ ਕਿਹਾ ਪਿਸਤੌਲ ਕੱਢ ਕੇ ਲਿਆ, ਕਹਿੰਦਾ ਹੁਣੇ ਹੀ ਠੋਕ ਦਿੰਦੇ ਇਹਨਾਂ ਨੂੰ। ਉਹ ਗੱਡੀ 'ਚ ਪਿਸਤੌਲ ਕੱਢਣ ਲੱਗਿਆ, ਇੰਨੀ ਦੇਰ 'ਚ ਇੱਕ ਬੰਦਾ ਟੋਪੀ ਵਾਲਾ ਸੀਗਾ, ਬੇਦੀ ਬੇਦੀ ਸੀਗਾ ਕੋਈ, ਉਹਨੇ ਇਹਨਾਂ ਨੂੰ ਰੋਕਿਆ। ਪਿਸਤੌਲਾਂ ਇਹਨਾਂ ਕੋਲ ਸੀ, ਅਸਲਾ ਇਹਨਾਂ ਕੋਲ ਸੀਗਾ। ਇਹ ਸਵਾ ਅੱਠ ਵਜੇ ਤੱਕ ਪੰਦਰਾਂ ਬੰਦੇ ਸੀਗੇ। ਉਸ ਤੋਂ ਬਾਅਦ ਸੱਤ ਅੱਠ ਬੰਦੇ ਜਿਹੜੇ ਆ ਨਾ, ਸਾਢੇ ਅੱਠ ਵਜੇ ਫਿਰ ਮੇਰੇ ਘਰ ਦੇ ਅੰਦਰ ਜਾ ਕੇ ਗਲ ਪਏ ਹੈ।
ਕੀ ਵਜ੍ਹਾ ਰੰਜਿਸ਼ ਕੀ ਰਹੀ?
ਕੋਈ ਰੰਜਾ ਵਜ੍ਹਾ ਰੰਜਿਸ਼ ਨਹੀਂ ਜੀ, ਕੁਝ ਵੀ ਨਹੀਂ ਵਜ੍ਹਾ ਰੰਜਿਸ਼, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਨਹੀਂ, ਚੋਣਾਂ ਨੂੰ ਲੈ ਕੇ ਕੋਈ ਗੱਲ?
ਹਾਂ, ਚੋਣਾਂ ਦੇ ਲੋਨ ਕਰਕੇ ਕਹਿੰਦੇ ਤੁਸੀਂ ਰਾਣਾ ਸੋਢੀ ਦੀ ਮਦਦ ਨਹੀਂ ਕੀਤੀ। ਮੈਂ ਗੱਲ ਕਹੀ, ਮੈਂ ਕਿਹਾ ਰਾਣਾ ਸੋਢੀ ਜੀ ਦੀ ਮਦਦ ਸਾਰੀ ਪਾਰਟੀ ਨੇ ਕੀਤੀ ਹੈ, ਮੈਂ ਵੀ ਕੀਤੀ ਹੈ। ਮੈਂ ਹਾਰਟ ਦਾ ਪ੍ਰੋਬਲਮ ਹੈ ਕਿ ਮੈਨੂੰ ਬਲੋਕੇਜ ਆਈ, ਮੈਂ ਇਸ ਕਰਕੇ ਜ਼ਿਆਦਾ ਭੱਜਾ ਦੌੜੀ ਨਹੀਂ ਕੀਤੀ। ਸਦਾ ਮੈਂ ਆਪਣਾ ਬੂਥ ਸੰਭਾਲਦਾ ਰਿਹਾ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਡਾਊਨ ਗਏ, ਗੁਰੂ ਸਾਹਿਬ ਤੋਂ ਡਾਊਨ ਗਏ, ਗੁਰੂ ਸਾਹਿਬ ਨੂੰ ਦੇਖੋ ਨਾ ਤੁਸੀਂ। ਤੇ ਆ ਕੇ ਮੇਰੇ ਗਲ ਪੈ ਗਏ ਤੇ ਮੈਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ। ਇਹਨਾਂ ਨੇ ਕਿਹਾ ਹੁਣ ਚੱਲੇ ਦੁਬਾਰਾ ਫਿਰ ਤੈਨੂੰ ਕੁੱਟਾਂਗੇ, ਧਮਕੀ ਤੈਨੂੰ ਦੇਵਾਂਗੇ। ਮੈਨੂੰ ਵੀ ਦਿੱਤੀ ਹੈ ਤੇ ਸਾਰੇ ਬੰਦੇ ਪਾਰਟੀ ਦੇ ਬੰਦੇ ਸੀਗੇ, ਉਹਨਾਂ ਨੂੰ ਧਮਕੀਆਂ ਦੇ ਕੇ ਗਏ ਨੇ।
ਹੁਣ ਹੁਣ ਪਾਰਟੀ ਦੇ ਕਿਹੜੇ ਕਿਹੜੇ ਅਹੁਦੇਦਾਰ ਇੱਥੇ ਆਏ ਨੇ ਤੇ ਉਹ ਕੀ ਕਾਰਵਾਈ ਕੀ ਕਰ ਰਹੇ ਹੋ?
ਹੁਣ ਇੱਥੇ ਅਸ਼ਨੀ ਗਰੋਵਰ ਜੀ ਨੇ, ਐਕਸ ਕਮੇਟੀ ਘਰ ਪ੍ਰੈਜ਼ੀਡੈਂਟ, ਦਵਿੰਦਰ ਕਪੂਰ ਜੀ ਐਕਸ ਕਮੇਟੀ ਪ੍ਰੈਜ਼ੀਡੈਂਟ, ਸੁਰਿੰਦਰ ਸਿੰਘ ਬੱਗੇ ਪਿੱਪਲ ਐਕਸ ਪ੍ਰਧਾਨ ਜ਼ਿਲ੍ਹਾ ਪ੍ਰਧਾਨ ਨੇ, ਅਨਿਲ ਸ਼ਰਮਾ ਜੀ ਨੇ, ਹੀਰਾ ਪੁੱਗਲ ਜੀ ਨੂੰ ਇਹਨਾਂ ਨੇ ਜਾਨੋਂ ਮਾਰਨ ਦੀ ਧਮਕੀਆਂ ਦਿੱਤੀਆਂ, ਸਾਰੇ ਸਾਹਮਣੇ ਗਾਲਾਂ ਕੱਢੀਆਂ ਤੇ ਧਮਕੀਆਂ ਦਿੱਤੀਆਂ ਨੇ। ਤੇ ਬਾਕੀ ਸਾਰੇ ਜਿਹੜਾ ਆਪਣਾ ਮੰਡਲ ਪ੍ਰਧਾਨ ਦਵਿੰਦਰ ਨਾਰੰਗ ਜੀ ਨੇ, ਜਨਰਲ ਸੈਕਟਰੀ ਜ਼ਿਲ੍ਹੇ ਮੰਡਲ ਦੇ ਨਵਨੀਤ ਸ਼ਰਮਾ ਜੀ ਨੇ, ਇਹ ਦੀਪਕ ਵਰਮਾ ਜੀ ਨੇ, ਇਹਨਾਂ ਨਾਮ ਵੀ ਦੀਪਕ ਵਰਮਾ ਹੈ, ਮੋਨੂ ਜੀ ਨੇ, ਅੱਛਾ ਗਗਨ ਕੱਕੜ ਜੀ ਨੇ, ਬਲਦੇਵ ਜੀ ਨੇ, ਆਰਐਸਐਸ ਦੇ ਬੰਦੇ ਸਾਰੇ ਇੱਥੇ ਆਏ ਆ। ਸਾਰੇ ਨੇ ਇੱਥੇ ਪਹੁੰਚ ਕੇ ਮੈਂ ਤਾਂ ਇਹੋ ਕਹਿੰਦਾ ਮੇਰੀ ਜਾਨ ਬਚਾਓ, ਮੈਨੂੰ ਇਹਨਾਂ ਤੋਂ ਖਤਰਾ ਜਾਨ ਤੋਂ।
ਉਹ ਬੀਜੇਪੀ ਉਹਨਾਂ ਨੇ ਜੁਆਇਨ ਕੀਤੀ ਹੈ ਔਰ ਤੁਹਾਨੂੰ ਬੀਜੇਪੀ ਵਾਲਿਆਂ ਨੂੰ ਹੀ ਉਹ ਮਾਰ ਰਹੇ ਨੇ, ਐਸਾ ਕਿਉਂ?
ਇਹ ਤਾਂ ਉਹ ਦੱਸ ਸਕਦੇ ਜੀ ਕਿ ਉਹਨਾਂ ਨੇ ਕਾਹਦੇ ਵਾਸਤੇ ਕੀਤਾ ਬੀਜੇਪੀ ਤੇ। ਮੈਂ ਵੀ ਬੀਜੇਪੀ ਦੇ ਚਾਲੀ ਸਾਲ ਗੁਜ਼ਾਰੇ ਆ, ਤਾਂ ਹੁਣ ਬੀਜੇਪੀ ਚ ਆਏ ਦੋ ਸਾਲ ਹੋਏ, ਤਿੰਨ ਸਾਲ ਹੋਏ ਇਹਨਾਂ ਨੂੰ ਆਏ ਨੂੰ। ਮੈਂ ਸਾਰੀ ਜ਼ਿੰਦਗੀ ਬੀਜੇਪੀ 'ਚ ਗੁਜ਼ਾਰੀ ਹੈ ਤੇ ਮਰਾਂਗਾ ਵੀ ਬੀਜੇਪੀ ਦੇ ਵਿੱਚ। ਇਹ ਇਹਨਾਂ ਨੂੰ ਪਤਾ ਹੋਏਗਾ, ਦਾਰੂ ਨਾਲ ਰੱਜੇ ਹੋਏ ਸੀਗੇ, ਮਾਂ ਭੈਣ ਦੀਆਂ ਗਾਲਾਂ ਕੱਢਦੇ ਸੀਗੇ।
ਰਾਣਾ ਸੋਢੀ ਦੀ ਨੌਲੇਜ ਚ ਲਿਆਂਦਾ ਤੁਸੀਂ?
ਰਾਣਾ ਸੋਢੀ ਦੀ ਨੌਲੇਜ ਲਿਆਂਦਾ ਸੀਗਾ ਦਵਿੰਦਰ ਕਪੂਰ ਬਜਾਜ ਜੀ ਨੇ। ਰਾਣਾ ਸੋਢੀ ਜੀ ਕਹਿੰਦੇ ਮੈਂ ਪਰਸੋਂ ਤੇਰਾ ਮਸਲਾ ਹੱਲ ਕਰਾ ਦਾਂਗਾ। ਉਸ ਤੋਂ ਅੱਧੇ ਘੰਟੇ ਬਾਅਦ ਫਿਰ ਆ ਕੇ ਸਾਡੇ ਗਲ ਪੈ ਗਏ। ਤੇ ਹੁਣ ਮੈਨੂੰ ਇਹ ਕਹਿੰਦੇ ਵੀ ਤੂੰ ਮਕਾਨ ਛੱਡ ਕੇ ਚਲਾ, ਤੈਨੂੰ ਜਿੰਦਾ ਨਹੀਂ ਛੱਡਣਾ।
ਉਹਨਾਂ ਨੂੰ ਹੁਣ ਤੁਸੀਂ ਕੀ ਕਾਰਵਾਈ ਚਾਹੁੰਦੇ ਹੋ?
ਮੈਂ ਕਹਿੰਦਾ ਸਖਤ ਤੋਂ ਸਖਤ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਜੀ। ਅੱਜ ਇਹਨਾਂ ਨੇ ਇੱਕ ਇਹ ਵੀ ਗੱਲ ਕਹੀ ਹੈ ਵੀ ਇੱਕ ਇੱਕ ਨੂੰ ਅਸੀਂ ਨਜਿੱਠਾਂਗੇ, ਬੀਜੇਪੀ ਦੇ ਵਰਕਰ ਨੂੰ ਇੱਕ ਇੱਕ ਨੂੰ ਨਜਿੱਠਾਂਗੇ। ਅੱਜ ਮੇਰੇ ਤੇ ਹੋਈ, ਕੱਲ ਨੂੰ ਕਿਸੇ ਹੋਰ ਤੇ ਹੋਏਗੀ।
ਪੁਲਿਸ ਕੀ ਕਹਿੰਦੀ ਹੈ?
ਪੁਲਿਸ ਨੂੰ ਅੱਜ ਦਰਖਾਸਤ ਦਿੱਤੀ ਹੈ ਜੀ, ਇਹ ਕਹਿੰਦੇ ਸਾਨੂੰ ਤਾਂ ਬੰਦੇ ਮਿਲੇ ਨਹੀਂ।
ਕੋਈ ਕਾਰਵਾਈ ਦਾ ਆਸ਼ਵਾਸਨ ਦਵਾਉਂਦੀ ਪੁਲਿਸ?
ਕਹਿੰਦੇ ਕਾਰਵਾਈ ਦਾ ਆਸ਼ਵਾਸਨ ਐਸਐਚਓ ਸਾਹਿਬ ਕਹਿ ਰਹੇ ਨੇ, ਇੰਸਪੈਕਟਰ ਸਾਹਿਬ ਕਹਿੰਦੇ ਕਾਰਵਾਈ ਕਰਾਂਗੇ, ਪਰ ਲੱਗਦਾ ਨਹੀਂ ਹੈ। ਜੇ ਕਾਰਵਾਈ ਕਰਨੀ ਹੋਵੇ ਤਾਂ ਘਰੋਂ ਚੱਕ ਕੇ ਲਿਆ ਸਕਦੇ ਨੇ।
ਥਾਣੋਂ ਹੋ ਕੇ ਚਲਿਆ ਗਿਆ।
ਕੀ
ਥਾਣੇ ਦੇ ਬਾਹਰ ਹੋ ਕੇ ਖੜਾ ਹੋ ਕੇ ਚਲਾ ਗਿਆ ਜੀ। ਇਹਨਾਂ ਦੀ ਜਿਹੜਾ ਸੀਸੀਟੀਵੀ ਕੈਮਰਾ ਉਹਦੀ ਰਿਕਾਰਡਿੰਗ ਦੇ 'ਚ ਹੈਗਾ। ਥਾਣੇ ਦੇ ਬਾਹਰ ਅੰਮ੍ਰਿਤਪਾਲ ਆਇਆ, ਗੱਡੀ ਖੜੀ ਕਰਕੇ ਫਿਰ ਗਿਆ ਜੀ।
ਕੀ ਲੱਗਦਾ ਕਿ ਉਹ ਨਵੇਂ ਨਵੇਂ ਬੀਜੇਪੀ ਚ ਆਏ ਨੇ, ਤੁਸੀਂ ਇੰਨੇ ਸਾਲ ਤੋਂ ਟਕਸਾਲੀ ਬੀਜੇਪੀ ਵਰਕਰ ਹੈਗੇ ਹੋ, ਕਿ ਉਹ ਤੁਹਾਡੇ ਤੇ ਜ਼ਿਆਦਾ ਹੈਵੀ ਹੋ ਰਹੇ ਨੇ ਜਾਂ ਉਹਨਾਂ ਨੂੰ ਜ਼ਿਆਦਾ ਉਸ ਚੀਜ਼ ਦੀ?
ਨਹੀਂ ਜੀ, ਹੈਵੀ ਤਾਂ ਕਾਹਦਾ ਹੋਣਾ ਜੀ, ਅਸੀਂ ਆਪਣੀ ਪਾਰਟੀ ਦਾ ਕੰਮ ਸ਼ੁਰੂ ਤੋਂ ਕਰਦੇ ਰਹੇ, ਨਰਿੰਦਰ ਮੋਦੀ ਜੀ ਨਾਲ ਖੜੇ ਹਾਂ, ਪਾਰਟੀ ਦੇ ਨਾਲ ਕੰਮ ਕਰ ਰਹੇ ਹਾਂ।
ਇਹ ਤਾਂ ਪਾਰਟੀ ਦੇ ਆਉਂਦੇ ਜਾਂਦੇ ਰਹਿੰਦੇ ਨੇ ਬੰਦੇ ਦਾ ਇਹਨਾਂ ਦਾ ਪਤਾ ਤਾਂ ਨਹੀਂ ਲੱਗਦਾ। ਅੱਜ ਕੱਲ੍ਹ ਨੂੰ ਕਾਂਗਰਸੀ ਆਏ, ਅੱਜ ਕੱਲ੍ਹ ਕੱਲ੍ਹ ਨੂੰ ਕਿੱਥੇ ਜਾਣਾ ਇਹਨਾਂ ਨੇ, ਇਹ ਤਾਂ ਜਾਂਦੇ ਨੇ, ਕਿੱਥੇ ਵੀ ਚਲੇ ਜਾਂਦੇ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ, ਅੰਮ੍ਰਿਤਪਾਲ ਸਿੰਘ ਜੀ ਗੱਲ ਕਰਦੇ ਹੋ?
ਹਾਂਜੀ ਹਾਂਜੀ, ਬੋਲੋ ਜੀ।
ਜੀ, ਮੈਂ ਪ੍ਰਵਿੰਦਰ ਸਿੰਘ ਗੱਲ ਕਰਦਾ ਜੀ ਅਨਮਿਊਟ ਚੈਨਲ ਤੋਂ ਜੀ।
ਕਿਹੜੇ?
ਅਨਮਿਊਟ ਚੈਨਲ ਤੋਂ ਪ੍ਰਵਿੰਦਰ ਗੱਲ ਕਰਦਾ ਜੀ।
ਹਾਂਜੀ ਹਾਂਜੀ।
ਹਾਂ ਸਰ, ਤੁਹਾਡੇ ਤੇ ਨਾ ਦੋਸ਼ ਲੱਗ ਰਹੇ ਨੇ, ਦੀਪਕ ਵਰਮਾ ਜੀ ਵੱਲੋਂ ਲਗਾਏ ਗਏ ਨੇ ਕਿ ਕੁੱਟਮਾਰ ਕੀਤੀ ਗਈ ਹੈ, ਖਬਰ ਵੀ ਕਾਫੀ ਵਾਇਰਲ ਹੋ ਰਹੀ ਹੈ, ਇਸ ਬਾਰੇ ਕੀ ਕਹਿਣਾ ਚਾਹੋਗੇ?
ਉਹ ਭਾਈ ਜੀ, ਪਤਾ ਗੱਲ ਕੀ, ਮੇਰੀ ਗੱਲ ਸੁਣੋ, ਤੁਸੀਂ ਦੀਪਕ ਵਰਮਾ ਜੀ ਨੂੰ ਪੁੱਛੋ ਕਿਹੜੇ ਪਰਮਾਤਮਾ ਨੂੰ ਮੰਨਦੇ ਆ, ਕਿਹੜੇ ਰੱਬ ਨੂੰ, ਉਹਨਾਂ ਕੋਲ ਜੇ ਅੰਮ੍ਰਿਤਪਾਲ ਨੇ ਤੈਨੂੰ ਹੱਥ ਵੀ ਲਾਇਆ ਹੋਵੇ ਜਾਂ ਕੁਛ ਕੀਤਾ ਹੋਵੇ, ਮੈਂ ਇਸ ਗੱਲ ਦੀ ਉਹਨਾਂ ਕੋਲ ਸਹੁੰ ਦੇ ਦੇ ਜਾਂ ਮੈਨੂੰ ਮੇਰੇ ਕੋਲ ਲੈ ਲਓ, ਆਪਾਂ ਦੋ ਕੰਮ ਕਰ ਸਕਦੇ।
ਕੀ ਕੀ ਇਹ ਇਹ ਸਾਰੇ ਇਲਜ਼ਾਮ ਝੂਠੇ ਨੇ?
ਠੀਕ ਆ। ਨਹੀਂ, ਝੂਠੇ ਨਹੀਂ ਗਏ, ਮਤਲਬ ਨਾਲ ਕੋਈ ਬੰਦੇ ਸੀਗੇ, ਉਹਨਾਂ ਨੇ ਇੱਕ ਅੱਧੀ ਚਪੇੜ ਮਾਰੀ, ਪਰ ਅੰਮ੍ਰਿਤਪਾਲ ਮੈਂ ਮੈਂ ਜੇ ਮੇਰੇ ਵੱਲੋਂ ਕੋਈ ਇੰਸੀਡੈਂਟ ਹੋਇਆ, ਮੈਂ ਮਾਰੀ ਆ, ਉਹਨੂੰ ਉਹਦੇ ਬਿਆਨ ਲੈ ਲਓ ਤੇ ਜੋ ਬਣਦੀ ਕਾਰਵਾਈ ਮੈਂ ਕ- ਮੈਂ ਤਿਆਰ ਹਾਂ, ਮੈਂ ਆਪੇ ਮੈਂ ਕਮਿਟ ਕਰੂੰਗਾ।
ਹੂੰ ਤੁਸੀਂ ਇਹ ਮੰਨਦੇ ਹੋ ਕਿ ਜੋ ਤੁਹਾਡੇ ਨਾਲ ਬੰਦੇ ਸੀ ਉਹਨਾਂ ਨੇ ਥੱਪੜ ਮਾਰਿਆ, ਜਿਹੜਾ ਤੁਸੀਂ ਗੱਲ ਕਹਿ ਰਹੇ ਹੋ?
ਨਹੀਂ, ਮੈਂ ਖੜਾ ਸੀ ਜੀ, ਮੈਨੂੰ ਨਹੀਂ ਇਸ ਬਾਰੇ ਪਤਾ ਮੇਰੇ ਨਾਲ ਦੇ ਬੰਦੇ ਦੀ ਕੌਣ ਸੀ, ਪਰ ਮੈਂ ਨਹੀਂ ਕੀਤਾ। ਜੇ ਤੁਸੀਂ ਮੇਰੀ ਮੇਰਾ ਤੁਸੀਂ ਵਰਜਨ ਲੈ ਰਹੇ, ਮੈਂ ਨਹੀਂ ਕੀਤਾ।
ਅੱਛਾ, ਤੇ ਤੁਸੀਂ ਕਾਰਵਾਈ 'ਚ ਸਹਿਯੋਗ ਕਰੋਗੇ ਜੇਕਰ ਦੀਪਕ ਵਰਮਾ ਜੀ ਨਾਲ ਧੱਕਾ ਹੋਇਆ, ਤੁਸੀਂ ਮੰਨਦੇ ਹੋ?
ਹਾਂਜੀ। ਨਹੀਂ ਨਹੀਂ, ਜੇ ਹੋਇਆ ਤਾਂ ਇੱਕ ਮਿੰਟ, ਤੇ ਮਤਲਬ ਮੈਂ ਨਹੀਂ ਚਪੇੜ ਮਾਰੀ। ਜੇ ਉਹ ਤੁਹਾਨੂੰ ਕਹਿ ਰਹੇ ਆ ਕਿ ਅੰਮ੍ਰਿਤਪਾਲ ਨੇ ਉਹਨੂੰ ਚਪੇੜ ਮਾਰੀ ਹੈ, ਬਾਈਕ ਨੂੰ ਧੱਕਾ ਮੁੱਕੀ ਕੀਤੀ, ਉਹਨਾਂ ਕੋਲ ਸ਼ਿਵਾਲੇ ਮੰਦਿਰ ਅੰਦਰ ਚੜ੍ਹ ਜਾ ਜਾ ਕੇ ਤੇ ਮੇਰਾ ਨਾਂ ਲੈ ਲੈ ਤੇ ਮੈਂ ਅਕਿਊਜ਼ ਮੈਨੂੰ ਅਹ ਜਿਹੜੀ ਕਾਰ ਬਣਦੀ ਕਾਰਵਾਈ ਮੇਰੇ ਤੇ ਕਰਾਓ, ਮੈਨੂੰ ਮੈਂ ਮਨਜ਼ੂਰ ਹੈ।
ਹੂੰ ਜੀ ਅੰਮ੍ਰਿਤਪਾਲ ਜੀ, ਤੁਹਾਨੂੰ ਲੱਗਦਾ ਨਹੀਂ ਕਿ ਇਸ ਦੇ ਨਾਲ ਪਾਰਟੀ ਹੋਰ ਕਮਜ਼ੋਰ ਹੋਵੇਗੀ? ਪਹਿਲਾਂ ਹੀ ਬੀਜੇਪੀ ਨੂੰ ਕਿਤੇ ਨਾ ਕਿਤੇ ਹਾਰ ਦਾ ਸਾਹਮਣਾ ਕਰਨਾ ਪਿਆ ਸੀਟਾਂ ਨੇ।
ਚਲੋ ਭਾਜੀ, ਉਹ ਦੇਖੋ, ਉਹ ਤਿੰਨ ਸਾਲ ਦੀ ਅਗਾਂਹ ਗੱਲ ਆ, ਆਪਾਂ ਇੰਨਾ ਲੰਬਾ ਚੌੜਾ ਅਹ, ਅਜੇ ਪ੍ਰੈਡਿਕਸ਼ਨ ਨਹੀਂ ਕਰ ਸਕਦੇ, ਠੀਕ ਹੈ ਕਿ ਨਹੀਂ?
ਠੀਕ ਹੈ, ਠੀਕ ਹੈ, ਚਲੋ ਧੰਨਵਾਦ।
ਹਾਂਜੀ ਹਾਂਜੀ।
ਖੈਰ, ਮਾਮਲੇ ਦੀ ਅਸਲ ਸੱਚਾਈ ਕੀ ਹੈ, ਇਸ ਬਾਰੇ ਤਾਂ ਪੁਲਿਸ ਤਫਤੀਸ਼ ਤੋਂ ਬਾਅਦ ਹੀ ਪਤਾ ਲੱਗ ਸਕੇਗਾ। ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ ਦੀ ਰਿਪੋਰਟ, ਅਨਮਿਊਟ।